ਭਾਵਨਾ ਉਹ ਬਣਾ ਦਿੰਦੇ ਨੇ ਨਾ, ਉਹ ਆਮ ਨਹੀਂ ਬਣਦੀ ਸਾਧ ਸੰਗਤ। ਇਹ ਪ੍ਰਤਿਆ ਕੇ ਵੇਖੀ ਹੋਈ ਗੱਲ ਹੈ ਸਾਧ ਸੰਗਤ। ਤੇ ਮਹਾਂਪੁਰਖ ਤਾਂ ਹਰ ਰੋਜ਼ ਹੀ ਟੁੱਟੀਆਂ ਰੂਹਾਂ ਨੂੰ ਜੋੜਨ ਦਾ ਕੰਮ ਕਰਦੇ ਨੇ। ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੀ ਪੜ੍ਹੀ ਹੋਈ ਧਾਰਨਾ ਹੈ ਔਰ ਸੰਤ ਮਹਾਰਾਜ ਵੀ ਪੜ੍ਹ ਗਏ। ਆਓ ਗੱਜ ਵੱਜ ਕੇ ਬੋਲਿਆ ਕਰੋ। ਜੋ ਮਨ ਹੈ ਇਹ ਨੌ ਦਰਵਾਜ਼ੇ ਰਾਹੀਂ ਬਾਹਰ ਭੱਜਦਾ ਹੈ ਤੇ ਇਹਨੂੰ ਰੋਕਣਾ ਕਿਵੇਂ ਹੈ, ਕਿਵੇਂ ਅਭਿਆਸ ਕਰਨਾ, ਇਹ ਜੁਗਤੀਆਂ ਮਹਾਂਪੁਰਖਾਂ ਤੋਂ ਪ੍ਰਾਪਤ ਹੁੰਦੀਆਂ ਨੇ। ਤੇ ਆਓ ਸਾਧ ਸੰਗਤ, ਟੁੱਟਿਆ ਹੋਇਆ ਮਨ ਹੈ ਸਾਡਾ, ਇਹਨੂੰ ਜੋੜਦੇ ਕੌਣ ਹਾਰ ਨੇ? ਜੋੜਨਹਾਰ ਉਹ ਸੰਤ, ਕੋਈ ਮਹਾਂਪੁਰਖ ਹੀ ਜੋੜ ਸਕਦਾ ਹੈ। ਉਹ ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾਵੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾਵੇ। ਹੋ ਗਏ ਮਨਾਵੇ।
ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾ।
ਉਹ ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾਵੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾਵੇ।
ਟੁਕੜੇ ਤੇਰੇ ਹੋ ਗਏ ਮਨਾ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਮਨਾ।
ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾ।
ਟੁਕੜੇ ਤੇਰੇ ਹੋ ਗਏ ਮਨਾ, ਟੁਕੜੇ ਤੇਰੇ ਹੋ ਗਏ ਮਨਾ ਵੇ, ਟੁਕੜੇ ਤੇਰੇ ਹੋ ਗਏ ਮਨਾ, ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾਵੇ, ਟੁਕੜੇ ਤੇਰੇ ਹੋ ਗਏ ਮਨਾਵੇ।
ਇਉਂ ਨਿਤ ਅਵਤਾਰ ਮਹਾਂਪੁਰਖਾਂ ਨੂੰ। ਨਵਿਤ ਅਵਤਾਰ ਉਹ ਮੰਨੇ ਜਾਂਦੇ ਨੇ ਜੋ ਕਿਸੇ ਖਾਸ ਮਕਸਦ ਭਲੇ ਦੀ ਖਾਤਰ, ਜੈਸੇ ਨਰਸਿੰਘ ਭਗਵਾਨ ਆਦਿਕ ਆਏ, ਉਹਨਾਂ ਨੂੰ ਨਵਿਤ ਅਵਤਾਰ ਕਿਹਾ ਜਾਂਦਾ ਹੈ। ਔਰ ਇੱਕ ਪੂਰਨ ਅਵਤਾਰ ਮੰਨੇ ਜਾਂਦੇ ਨੇ ਭਗਵਾਨ ਕ੍ਰਿਸ਼ਨ ਜੀ ਮਹਾਰਾਜ, ਭਗਵਾਨ ਰਾਮਚੰਦਰ ਜੀ ਮਹਾਰਾਜ। ਪਰ ਇਹਨਾਂ ਤੋਂ ਵੱਖਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ। ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਆਪ ਦਾ ਪ੍ਰਕਾਸ਼ ਹੁੰਦਾ ਹੈ। ਬਚਪਨ ਦਾ ਨਾਂ ਤਿਆਗ ਮੱਲ ਰੱਖਿਆ ਜਾਂਦਾ ਹੈ ਮਹਾਰਾਜ ਜੀਆਂ ਵੱਲੋਂ, ਕਿਉਂਕਿ ਬਿਰਤੀ ਐਸੀ ਸੰਕੋਚੀ ਹੋਈ ਸੀ ਮਹਾਰਾਜ ਜੀਆਂ ਨੇ। ਆਪ ਨੇ ਸਰਵਣ ਕੀਤਾ ਸੀ ਸੰਤ ਬਾਬਾ ਲਾਭ ਸਿੰਘ ਜੀ ਪਾਸੋਂ ਕਿ ਜਦੋਂ ਬਰਾਤ ਜਾ ਰਹੀ ਸੀ, ਆਪ ਦੇ ਵਸਤਰ ਉਤਾਰ ਕੇ, ਸੁੰਦਰ ਪੈਸ਼ਾਕ ਉਤਾਰ ਕੇ ਇੱਕ ਗਰੀਬ ਬੱਚੇ ਨੂੰ ਦੇ ਦਿੱਤੀ ਸੀ। ਬਚਪਨ ਦੇ ਵਿੱਚ ਹੀ ਐਸੀ ਉਹਨਾਂ ਦੀ ਕੋਮਲ ਹਿਰਦਾ, ਜਿਵੇਂ ਵੱਡੇ ਬਾਪੂ ਜੀ Rara Sahib ਵਾਲੇ ਸੰਤ ਜੀ ਮਹਾਰਾਜ, ਉਹਨਾਂ ਦੇ ਜੀਵਨ ਵਿੱਚ ਐਸੀ ਘਟਨਾ ਵਾਪਰਦੀ ਹੈ। ਜਦੋਂ ਮਹਾਰਾਜ ਤਪੱਸਿਆ ਕਰਿਆ ਕਰਦੇ ਸੀ, ਸਿਆਲ ਦਾ ਮਹੀਨਾ, ਨਹਿਰ ਦੇ ਕੰਢੇ ਮਹਾਰਾਜ ਜੀ ਸੈਰ ਕਰਿਆ ਕਰਦੇ ਸੀ ਤੇ ਨਾਲ ਸਿਮਰਨ ਕਰਨਾ। ਤੇ ਉੱਥੇ ਕੀ ਹੋਣਾ, ਜੋ ਭਿਖਾਰੀ ਲੋਕ ਹੁੰਦੇ ਨੇ, ਇਹਨਾਂ ਨੇ ਰਸਤੇ ਵਿੱਚ ਖੜ ਜਾਣਾ। ਮਹਾਂਪੁਰਖਾਂ ਦੇ ਬੜੇ ਸੁੰਦਰ ਵਸਤਰ ਪਾਏ ਹੁੰਦੇ ਸੀ ਤੇ ਉਹਨਾਂ ਨੇ ਹੱਥ ਬੰਨ੍ਹ ਕੇ ਕੁਛ ਕੁਛ ਨਾ ਕੁਛ ਮੰਗੀ ਜਾਣਾ। ਸੰਤ ਜੀ ਮਹਾਰਾਜ ਜੀਆਂ ਨੇ ਆਪ ਦੇ ਸਾਰੇ ਵਸਤਰ ਉਤਾਰ ਕੇ ਉਹਨਾਂ ਨੂੰ ਦੇ ਦੇਣੇ, ਸਿਰਫ ਕਸ਼ਹਿਰਾ ਤੇ ਇੱਕ ਬਨੈਣ, ਉਹਦੇ ਵਿੱਚ ਮਹਾਰਾਜ ਨੇ ਵਾਪਸ ਆ ਜਾਣਾ। ਇਸ ਤਰ੍ਹਾਂ ਕੋਮਲ ਹਿਰਦਾ ਸੀ। ਤੇ ਇਸੇ ਤਰ੍ਹਾਂ ਤਿਆਗ ਮੱਲ ਜੀ, ਜੋ ਪਹਿਲਾ ਨਾਮ ਸਤਿਗੁਰਾਂ ਦਾ, ਕੋਮਲ ਹਿਰਦਾ। ਤੇ ਗੁਰੂ ਸਾਹਿਬਾਨ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਮਨ ਵਿੱਚ ਵਿਚਾਰ ਆਈ ਕਿ ਤਿਆਗ ਮੱਲ ਜੀਆਂ ਨੂੰ ਸੰਥਿਆ ਕਰਾਈ ਜਾਵੇ।
ਕਿਉਂਕਿ ਗੁਰੂ ਸਾਹਿਬਾਨ ਨੇ ਸੰਥਿਆ ਆਪ ਖੁਦ ਧੰਨ ਧੰਨ ਬਾਬਾ ਬੁੱਢਾ ਜੀ ਪਾਸੋਂ ਕੀਤੀ ਸੀ ਤੇ ਆਪ ਦੇ ਸੁਪੁੱਤਰ ਤਿਆਗ ਮੱਲ ਜੀਆਂ ਨੂੰ ਵੀ ਉਹਨਾਂ ਪਾਸ ਭੇਜ ਦਿੱਤਾ ਤੇ ਉਹਨਾਂ ਪਾਸੋਂ ਆਪ ਨੇ ਸੰਥਿਆ ਗ੍ਰਹਿਣ ਕੀਤੀ। ਤੇ ਇਸੇ ਤਰ੍ਹਾਂ ਦੇ ਨਾਲ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਪਾਸੋਂ ਵੀ ਬਾਰਾਂ ਸਿੱਖਣੀਆਂ, ਪੜ੍ਹਨੀਆਂ ਕਿਵੇਂ, ਵਿਸ਼ਰਾਮ ਹੈ ਕਿਵੇਂ, ਉਚਾਰਨ ਕਰਨਾ ਹੈ ਸ਼ੁੱਧ, ਔਰ ਕਵਿਤ ਪੜ੍ਹਨੇ। ਇਉਂ ਕਰਦਿਆਂ ਕਰਦਿਆਂ ਜਦੋਂ ਚੌਦਾਂ ਸਾਲ ਦੀ ਆਪ ਦੀ ਆਯੂ ਹੋਈ ਸਰੀਰ ਕਰਕੇ, ਤੇ ਉਦੋਂ ਸਾਧ ਸੰਗਤ ਕਰਤਾਰਪੁਰ ਦਾ ਜੰਗ ਹੋਣਾ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਚਾਰ ਜੰਗਾਂ ਲੜੀਆਂ ਤੇ ਉਸ ਜੰਗ ਦੇ ਵਿੱਚ ਆਪ ਜੀ ਨੇ ਹਿੱਸਾ ਲਿੱਤਾ। ਚੌਦਾਂ ਸਾਲ ਦੀ ਅਵਸਥਾ ਦੇ ਵਿੱਚ ਤੇ ਸਾਧ ਸੰਗਤ ਐਸੀ ਤੇਗ ਚਲਾਈ, ਸਾਰੇ ਵੇਖ ਕੇ ਹੈਰਾਨ ਹੋ ਗਏ, ਸਤਿਗੁਰ ਵੀ ਹੈਰਾਨ ਹੋ ਗਏ ਕਿ ਤਿਆਗ ਮੱਲ ਜੀ ਭਾਵੇਂ ਅਵਸਥਾ ਬੜੇ ਪਿਆਰ ਵਾਲੀ ਹੈ, ਗੰਭੀਰਤਾ ਵਿੱਚ ਰਹਿੰਦੇ ਹਨ, ਪਰ ਅੱਜ ਜੰਗ ਦੇ ਵਿੱਚ ਜੋ ਇਹਨਾਂ ਨੇ ਐਸਾ ਇਹ ਤੇਗ ਦੇ ਤਨੀ ਹਨ, ਤੇਗ ਬਹਾਦਰ ਹਨ, ਤੇ ਉੱਥੇ ਆਪ ਜੀ ਦਾ ਨਾਂ ਤੇਗ ਬਹਾਦਰ ਰੱਖਿਆ ਜਾਂਦਾ ਹੈ। ਇਹ ਆਪ ਮਹਾਰਾਜ ਨੇ ਖੁਸ਼ ਹੋ ਕੇ ਰੱਖਿਆ ਸੀ। ਉਹ ਤੋਂ ਬਾਅਦ ਆਪ ਨੂੰ ਪਤਾ ਹੀ ਹੈ ਸਾਧ ਸੰਗਤ ਕਿਵੇਂ ਮਹਾਰਾਜ ਨੇ, ਕਿਉਂਕਿ ਜਦੋਂ ਬਾਬਾ ਅਟਲ ਰਾਏ ਸਾਹਿਬ ਸਰੀਰ ਛੱਡ ਜਾਂਦੇ ਨੇ ਨਾ, ਭਰਾਤਾ ਦਾ ਵਿਜੋਗ ਪਿਆਰ ਹੈ, ਸਾਧ ਸੰਗਤ ਬਿਰਤੀ ਹੋਰ ਸੰਕੋਚ ਲਿੱਤੀ, ਫਿਰ ਹੋਰ ਸਿਮਰਨ ਅਭਿਆਸ ਕੀਤਾ ਹੈ। ਸਮਾਂ ਥੋੜਾ ਹੈ, ਮਹਾਂਪੁਰਖ ਸੁਭਾਏ ਮਾਨ ਸਟੇਜ ਤੇ ਸਮਾਂ ਮਹਾਂਪੁਰਖਾਂ ਦਾ ਹੈ, ਅਸੀਂ ਤਾਂ ਇਹਨਾਂ ਦੇ ਬੱਚੇ ਹਾਂ। ਮਹਾਂਪੁਰਖਾਂ ਨੇ ਬੜਾ ਪਿਆਰ ਸਾਨੂੰ ਮੂਰਖਾਂ ਨੂੰ ਦਿੱਤਾ ਹੈ, ਮਰਦਾਂਪੁਰ ਵੀ ਜੋ ਸੰਥਿਆ ਕਰਦੇ ਸੀ ਮਹਾਂਪੁਰਖਾਂ ਪਾਸੋਂ। ਸੋ ਆਓ ਮੈਂ ਵਿਸ਼ੇਸ਼ ਕਰਕੇ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਪਟਿਆਲੇ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਵੀ ਸਮਾਂ ਯਾਦ ਆਉਂਦਾ ਹੈ, ਦੋ ਹਜ਼ਾਰ ਦਸ ਦੀ ਗੱਲ ਹੈ, ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਮਹਾਰਾਜ ਜੀ ਪਟਿਆਲੇ ਗਏ ਸੀ ਮਹਾਂਪੁਰਖਾਂ ਦੀ ਕੋਠੀ ਵਿਖੇ, ਦਾਸ ਵੀ ਗਿਆ ਹੋਇਆ ਸੀ।
ਪਹਿਲੀ ਦਫਾ ਮਹਾਂਪੁਰਖਾਂ ਦੇ ਦੀਦਾਰ ਹੋਏ। ਸੰਤ ਬਾਬਾ ਠਾਕੁਰ ਸਿੰਘ ਜੀ ਨੇ ਦਾਸ ਨੂੰ ਬਚਨ ਆਖਿਆ, ਭਗਤਾ ਕਿ ਸਿੰਘਾਂ ਦਾ ਨੰਬਰ ਲੈ ਲਓ ਆਪਸ ਦੇ ਵਿੱਚ, ਤੁਹਾਡੇ ਕੰਮ ਆਉਣਗੇ। ਤੇ ਮੈਂ ਹੈਰਾਨ ਸੀ ਕਿ ਸਾਡੇ ਕਿਸ ਤਰ੍ਹਾਂ ਕੰਮ ਆਉਣਗੇ। ਤੇ ਮਹਾਂਪੁਰਖਾਂ ਦੇ ਭਤੀਜੇ ਬਾਬਾ ਰਛਪਾਲ ਸਿੰਘ ਜੀਆਂ ਦਾ ਨੰਬਰ ਦਾਸ ਨੇ ਲਿੱਤਾ, ਮੈਂ ਨੰਬਰ ਆਪਣਾ ਉਹਨਾਂ ਨੂੰ ਦੇ ਦਿੱਤਾ। ਇਸ ਤਰ੍ਹਾਂ ਸਾਂਝ ਬਣੀ। ਕਾਫੀ ਸਮਾਂ ਲੰਘਿਆ, ਕਿਉਂਕਿ ਦਾਸ ਨੂੰ ਬਚਨ ਸੀ ਸੰਤ ਜੀ ਮਹਾਰਾਜ ਜੀਆਂ ਦਾ, ਰਤਵਾੜਾ ਸਾਹਿਬ ਵਾਲਿਆਂ ਦਾ, ਕਿ ਸੰਥਿਆ ਜ਼ਰੂਰ ਕਰੋ ਭਾਈ। ਤੇ ਤਾਂਗ ਅਸੀਂ ਸੰਥਿਆ ਕੀਤੀ, ਕਿੱਥੇ ਜਾਵੇ, ਕਿਵੇਂ ਸਬਬ ਬਣੇਗਾ। ਤੇ ਇੱਕ ਵਾਰੀ ਸ਼ਾਮ ਦਾ ਸਮਾਂ ਮੈਨੂੰ ਫੋਨ ਆਇਆ ਬਾਬਾ ਰਛਪਾਲ ਜੀਆਂ ਦਾ ਕਿ ਸੰਥਿਆ ਪ੍ਰਾਰੰਭ ਹੋਣੀ, ਤੁਸੀਂ ਜ਼ਰੂਰ ਆਇਓ। ਸੋ ਇਸ ਤਰ੍ਹਾਂ ਇਹ ਸਬਬ ਬਣਿਆ ਤੇ ਮਹਾਂਪੁਰਖਾਂ ਦੇ ਦੀਦਾਰ ਹੋਏ। ਅੱਜ ਸਾਡੇ ਵਰਗੇ ਮੂਰਖਾਂ ਨੂੰ ਵੀ ਬੋਲਣ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਆਓ, ਸਮਾਂ ਪੰਜ ਮਿੰਟ ਰਹਿ ਗਿਆ ਹੈ, ਇਹ ਬਾਕੀ ਸਮਾਂ ਮਹਾਂਪੁਰਖ ਲਾਉਣਗੇ, ਕਿਉਂਕਿ ਵੱਡਿਆਂ ਦੇ ਮੂਹਰੇ ਅਸੀਂ ਕੀ ਬੋਲੀਏ, ਕੀ ਸੁਣਾਈਏ। ਤੇ ਆਓ ਸਾਧ ਸੰਗਤ, ਆਪ ਨੂੰ ਪਤਾ ਹੈ ਉਹ ਤੋਂ ਮਗਰੋਂ ਮਹਾ ਦੀ ਸ਼ਾਦੀ ਹੁੰਦੀ ਹੈ ਧੰਨ ਧੰਨ ਮਾਤਾ ਗੁਜਰੀ ਸਾਹਿਬ ਜੀਆਂ ਦੇ ਨਾਲ। ਫੇਰ ਬਰਾਗ ਆਇਆ, ਬਾਬੇ ਬਕਾਲੇ ਤਪ ਕੀਤਾ ਆਪ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਦਾ ਸਮਾਂ ਗ੍ਰੰਥਾਂ ਵਿੱਚ ਲਿਖਿਆ ਗਿਆ, ਵੱਧ ਘੱਟ ਵੀ ਹੋ ਸਕਦਾ ਹੈ। ਸੋ ਕੈਸਾ ਤਪ ਆਪ ਨੇ ਕੀਤਾ। ਉਹ ਤੋਂ ਬਾਅਦ ਗੁਰਤਾ ਗੱਦੀ ਕਿਵੇਂ ਪ੍ਰਾਪਤ ਹੁੰਦੀ ਹੈ, ਇਹ ਸਮੇਂ ਬੜੇ ਲੰਬੇ ਪ੍ਰਮਾਣ ਨੇ, ਸਾਖੀਆਂ, ਇਤਿਹਾਸ ਬੜਾ ਲੰਬਾ ਹੈ, ਸਮਾਂ ਥੋੜ੍ਹਾ ਹੈ। ਆਓ ਇਤਨੀ ਹਾਜ਼ਰੀ ਪ੍ਰਵਾਨ ਕਰਿਓ। ਸਮਾਂ ਮਹਾਂਪੁਰਖਾਂ ਦਾ, ਬਸ ਇੱਕ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ ਹੈ।